ਤਾਂ ਇੱਕ ਅਜਿਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਵਿਦੇਸ਼ੀ ਧਰਤੀ ਉੱਤੇ ਦੋ ਸਕੇ ਦੋਸਤਾਂ ਦੀ ਇੱਕੋ ਸਮੇਂ ਜਾਨ ਚਲੇ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਘੁੰਮਣ ਫਿਰਨ ਦੇ ਲਈ ਗਏ ਸੀਗੇ, ਤਾਂ ਉਸ ਦੌਰਾਨ ਸਿਡਨੀ ਦੇ ਲਾਗੇ ਪਾਣੀ ਵਾਲੀ ਜਗ੍ਹਾ ਦੇ ਵਿੱਚ ਚਲੇ ਜਾਂਦੇ ਨੇ, ਜਿੱਥੇ ਡੁੱਬਣ ਦੇ ਕਾਰਨ ਦੋਵਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਸਥਾਨਕ ਲੋਕਾਂ ਦੇ ਵੱਲੋਂ ਉਹਨਾਂ ਨੂੰ ਬਾਹਰ ਵੀ ਕੱਢ ਲਿੱਤਾ ਜਾਂਦਾ ਹੈ, ਪਰ ਦੁਖਦਾਇਕ ਗੱਲ ਇਹ ਰਹਿੰਦੀ ਹੈ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੁੰਦੀ ਹੈ। ਤਾਂ ਉਹਨਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਵਾ ਰਹੇ ਹੈ ਕਿ ਦੋ ਜਿਗਰੀ ਦੋਸਤ, ਇੱਕ ਪੰਜਾਬ ਦਾ ਤੇ ਇੱਕ ਹਰਿਆਣੇ ਦਾ, ਦੋਵੇਂ ਜਣੇ ਇੱਕ ਰਾਏ ਬਣਾ ਕੇ ਘੁੰਮਣ ਫਿਰਨ ਦੇ ਲਈ ਜਾਂਦੇ ਨੇ, ਪਰ ਉੱਥੇ ਹੀ ਪਾਣੀ ਦੇ ਵਿੱਚ ਡੁੱਬਣ ਦੇ ਕਰਕੇ ਇਹ ਮੰਦਭਾਗਾ ਭਾਣਾ ਵਾਪਰ ਜਾਂਦਾ ਹੈ, ਜਿੱਥੇ ਇਹਨਾਂ ਦੋਵਾਂ ਦੀ ਹੀ ਮੌਤ ਹੋ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮੰਦਭਾਗਾ ਭਾਣਾ ਜਿਹੜਾ ਗਾ ਵਾਪਰਿਆ ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਦੇ ਵਿੱਚ ਵਾਪਰਿਆ, ਜਿੱਥੇ ਪੰਜਾਬ ਅਤੇ ਹਰਿਆਣਾ ਦੇ ਦੋ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਮ੍ਰਿਤਕਾਂ ਦੀ ਪਹਿਚਾਣ ਸਚਿਨ ਅਤੇ ਰਾਜਪੁਰੇ ਦੇ ਰਹਿਣ ਵਾਲੇ ਸਾਹਿਲ ਬੱਤਰਾ ਵਜੋਂ ਹੋਈ ਹੈ, ਜੋ ਕਿ ਹਰਿਆਣੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਸਚਿਨ ਨੇ ਵਿਆਹ ਕਰਵਾਉਣ ਦੇ ਲਈ ਇਸ ਮਹੀਨੇ ਦੇ ਵਿੱਚ ਪੰਜਾਬ ਆਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ। ਸਚਿਨ ਖਿੱਲਾ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਪੁੱਤ ਸਾਲ 2019 ਦੇ ਵਿੱਚ ਆਸਟ੍ਰੇਲੀਆ ਗਿਆ ਸੀ, ਤਾਂ ਸਚਿਨ ਖਿੱਲਾ ਅਤੇ ਉਸ ਦਾ ਬਚਪਨ ਦਾ ਦੋਸਤ ਸਾਹਿਲ ਬੱਤਰਾ ਸਮੇਤ ਪਰਿਵਾਰਕ ਮੈਂਬਰ 25 ਜਨਵਰੀ ਨੂੰ ਘੁੰਮਣ ਫਿਰਨ ਦੇ ਲਈ ਗਏ ਸੀ। ਤਾਂ ਸਾਰੇ ਜਾਣੇ ਸਿਡਨੀ ਦੇ ਨੇੜੇ ਇੱਕ ਥਾਂ ਪਾਣੀ ਦੇ ਵਿੱਚ ਚਲੇ ਗਏ। ਤਾਂ ਜਿਵੇਂ ਹੀ ਦੋਵੇਂ ਦੋਸਤ ਪਾਣੀ ਕੋਲ ਗਏ ਤਾਂ ਵੇਖਦੇ ਹੀ ਵੇਖਦੇ ਦੋਵੇਂ ਡੁੱਬ ਜਾਂਦੇ ਨੇ। ਹਾਲਾਂਕਿ ਬਚਾਅ ਟੀਮਾਂ ਦੇ ਵੱਲੋਂ ਉਹਨਾਂ ਨੂੰ ਪਾਣੀ ਚੋਂ ਤਾਂ ਬਾਹਰ ਕੱਢ ਲਿੱਤਾ ਜਾਂਦਾ, ਪਰ ਜਾਨ ਨਹੀਂ ਬਚਦੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ, ਜੋ ਸਚਿਨ ਖਿੱਲਾ ਦੇ ਨੇ, ਕਿ ਉਹਨਾਂ ਦੇ ਪੁੱਤ ਦੀ ਮੰਗਣੀ ਹੋਈ ਸੀ, ਵਿਆਹ ਕਰਵਾਉਣ ਦੇ ਲਈ ਫਰਵਰੀ ਮਹੀਨੇ ਦੇ ਵਿੱਚ ਪੰਜਾਬ ਆਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਮੰਦਭਾਗਾ ਭਾਣਾ ਵਾਪਰ ਜਾਂਦਾ, ਜਿੱਥੇ ਦੋ ਜਣਿਆਂ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਘਟਨਾ ਨੇ ਘਰਦਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸਿਡਨੀ ਦੇ ਵਿੱਚ ਵੀ ਦਰਦਨਾਕ ਘਟਨਾ ਵਾਪਰੀ ਹੈ, ਜਿੱਥੇ ਦੋ ਨੌਜਵਾਨਾਂ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ।
ਸੀ ਜੀ ਸਚਿਨ ਖਿੱਲਨ, ਜਿਹੜਾ ਇੱਥੇ ਸਿਡਨੀ 2019 ਚ ਗਿਆ ਸੀ, ਉੱਥੇ ਉਹਦੇ ਨਾਲ ਮਿਸ ਹੈਪਨਿੰਗ ਹੋ ਗਈ। 25 26 24 25 26 ਦੀ ਤਰੀਕ ਉੱਥੇ ਛੁੱਟੀ ਸੀ ਸਿਡਨੀ। ਉਹ ਥੋੜ੍ਹੇ ਦੂਰ ਘੁੰਮਣ ਗਏ ਸੀ, ਉੱਥੇ ਥੋੜ੍ਹਾ ਥੋੜ੍ਹਾ ਪਾਣੀ ਸੀ ਗਿੱਟੇ ਗਿੱਟੇ। ਬਸ ਪਤਾ ਨਹੀਂ ਕੀ ਹਾਦਸਾ ਵਾਪਰਿਆ, ਉਹ ਉੱਥੇ ਡੁੱਬ ਗਏ, ਉਹ ਐਕਸਪਾਇਰ ਹੋ ਗਏ ਦੋਨੋਂ। ਦੋ ਦੋਸਤ ਸੀ ਉਹ, ਇੱਕ ਸਚਿਨ ਖਿੱਲਨ ਸੀ, ਇੱਕ ਉਹਦਾ ਨਾਲ ਦਾ ਦੋਸਤ ਸਾਹਿਲ ਬੱਤਰਾ ਸੀ, ਦੋਨੋਂ ਐਕਸਪਾਇਰ ਹੋ ਗਏ ਉੱਥੇ।
ਉੱਥੇ ਜਿੱਥੇ ਤੁਸੀਂ ਦੱਸ ਰਹੇ ਹੋ ਮਿਸ ਹੋਈ ਹੈ, ਉੱਥੇ ਕੋਈ ਖੱਡਾ ਵਗੈਰਾ ਪਿਆ ਹੋਇਆ ਸੀਗਾ ਜੀ?
ਨਹੀਂ, ਇਹ ਨਹੀਂ ਪਤਾ ਜੀ ਇਸ ਬਾਰੇ ਖੱਡਾ ਸੀ ਜਾਂ ਕੀ ਸੀ, ਬਸ ਉਹ ਪਾਣੀ ਦੇ ਅੰਦਰ ਹੀ ਚਲੇ ਗਏ। ਸ਼ਾਇਦ ਕੋਈ ਖੱਡਾ ਹੀ ਹੋਏਗਾ ਜਾਂ ਬਹੁਤ ਡੂੰਘਾ ਸੀ ਉਹ ਖੱਡਾ, ਕਿਵੇਂ ਸੀ, ਕਾਈ ਸੀ, ਕੀ ਕੁਛ ਨਹੀਂ ਪਤਾ ਜੀ।
ਉੱਥੇ ਕਦੋਂ ਕੱਢੇ, ਕਿੰਨੀ ਦੇਰ ਬਾਅਦ?
ਇਹ ਰੈਸਕਿਊ ਆਪਰੇਸ਼ਨ ਵਾਲਿਆਂ ਨੇ ਕੱਢੇ ਜੀ ਉੱਥੋਂ, 10-15 ਮਿੰਟ ਲੱਗ ਗਏ ਉਹਨਾਂ ਨੂੰ ਕੱਢਦੇ ਕੱਢਦੇ।
ਅੱਛਾ।
ਹਾਂਜੀ।
ਬੜੀ ਦੇ ਵਿੱਚ ਐਕਸਪਾਇਰ ਹੋ ਚੁੱਕੇ ਸੀ?
ਐਕਸਪਾਇਰ ਹੋ ਚੁੱਕੇ ਜੀ।
ਤੇ ਹਸਪੀਟਲ ਵਗੈਰਾ ਲੈ ਕੇ?
ਹਸਪੀਟਲ ਲੈ ਗਏ, ਪਰ ਉਹਨਾਂ ਨੇ ਉਹਨਾਂ ਨੂੰ ਡੈੱਡ ਘੋਸ਼ਿਤ ਕਰਤਾ ਜੀ ਉੱਥੇ ਡੈੱਡ।
ਹੋਰ ਕੌਣ ਕੌਣ ਸੀ ਉਹਨਾਂ ਦੇ ਪਰਿਵਾਰਕ ਮੈਂਬਰ ਉਸ ਟਾਈਮ ਦੇ?
ਬਸ ਉਹ ਦੋਨੋਂ ਸੀ, ਨਾਲ ਉਹਨਾਂ ਦੋਨਾਂ ਦੀ ਵਾਈਫ ਸੀ, ਨਾਲ ਇੱਕ ਮੁੰਡਾ ਹੋਰ ਵੀ ਸੀ। ਪਰ ਉਹਨਾਂ ਨੇ ਵੀ ਥੋੜ੍ਹੀ ਟਰਾਈ ਕੀਤੀ ਉਹਨਾਂ ਨੂੰ ਖਿੱਚਣ ਦੀ, ਪਰ ਖਿੱਚੇ ਨਹੀਂ ਜਾ ਸਕੇ ਉਹਨਾਂ ਕੋਲੋਂ ਵੀ।
ਅੱਛਾ ਜੀ।
ਉਹਦੀ ਜਿਹੜੀ ਮੰਗੇਤਰ ਸੀ, ਉਹਨੂੰ ਵੀ ਚੋਟ ਲੱਗੀ ਉਹਨੂੰ ਬਚਾਉਂਦੇ ਬਚਾਉਂਦੇ, ਪਰ ਉਹ ਹੱਥ ਆਇਆ ਹੀ ਨਹੀਂ, ਉਹ ਬਸ ਥੱਲੇ ਚਲਾ ਗਿਆ ਕਿਤੇ।
ਜਿਹੜਾ ਦੂਜਾ ਮੁੰਡਾ ਸੀਗਾ ਜੀ, ਮੈਰਿਡ ਸੀਗਾ?
ਉਹ ਵੀ ਉਹ ਮੈਰਿਡ ਸੀ, ਉਹਦੇ ਬਲਕਿ ਬੱਚਾ ਹੋਣ ਵਾਲਾ ਜੀ, ਉਹ 7 ਮਹੀਨੇ ਦਾ, ਉਹਦੀ ਵਹੁਟੀ ਦੇ ਪੇਟ 'ਚ ਮਤਲਬ ਬੱਚਾ ਵੀ ਹੈ ਉਹਦੀ।
ਉਹ ਵੀ ਨਾਲ ਸੀ?
ਉਹ ਵੀ ਨਾਲ ਸੀ ਜੀ। ਹਾਂਜੀ, ਉਹ ਚਾਰ ਜਣੇ ਸੀ ਜੀ।
ਕਿਹੜੀ ਜਗ੍ਹਾ ਸੀਗੇ ਜੀ?
ਇਹ ਸਿਡਨੀ ਤੋਂ ਅੱਗੇ ਸੀ ਕੋਈ ਸਟੇਸ਼ਨ, ਨਹੀਂ ਮੈਨੂੰ ਇਹਦੇ ਬਾਰੇ ਜ਼ਿਆਦਾ ਪਤਾ। ਉੱਥੇ 200-300 ਕਿਲੋਮੀਟਰ ਦੂਰ ਸੀ ਜੀ।
ਕਿਹੜੇ ਸਾਲ 'ਚ ਗਏ ਸੀਗੇ ਜੀ?
ਇਹ 2019 ਚ ਗਏ ਸੀ ਜੀ।
ਉੱਥੇ ਕੀ ਕੰਮ ਕਾਰ ਕਰਦੇ ਸੀਗੇ ਜੀ?
ਉੱਥੇ ਦੇ ਜੀਜੇ ਦੀ ਫੈਕਟਰੀ ਹੈ ਜੀ ਇਹਦੀ, ਕਿਚਨ ਵਗੈਰਾ ਸਮਾਨ ਬਣਾਉਂਦੇ।
ਆਪਣੀ ਭੈਣ ਕੋਲੇ ਗਿਆ ਰਹਿੰਦਾ?
ਆਪਣੀ ਭੈਣ ਕੋਲ ਰਹਿੰਦਾ ਸੀ, ਉਹਨਾਂ ਕੋਲ ਜੋਬ ਕਰਦੇ ਸੀ।
ਤੇ ਹੁਣ ਫਿਰ ਵਿਆਹ ਵਗੈਰਾ?
ਵਿਆਹ ਇਹਦੀ ਸਗਾਈ ਕੀਤੀ ਸੀ, ਉਹਨੇ ਨਿਆਣਾ ਸੀ ਫਰਵਰੀ ਜੀ ਦੇ ਵਿਆਹ ਵਾਸਤੇ।
ਸਾਡੇ ਵਿਆਹ ਵਾਸਤੇ?
ਹਾਂਜੀ।
ਇਸੇ ਮਹੀਨੇ ਮਤਲਬ?
ਹਾਂਜੀ ਜੀ।
ਤੇ ਸਰਦਾਰ ਜੀ, ਤੁਹਾਡੇ ਕਿੰਨੇ ਬੱਚੇ ਹੈ ਜੀ?
ਬਸ। ਮੇਰੇ ਚਾਰ ਬੱਚੇ ਨੇ ਜੀ, ਦੋ ਉੱਥੇ ਰਹਿੰਦੇ ਨੇ ਜੀ, ਦੋ ਇੱਥੇ ਨੇ ਜੀ, ਮੇਰੇ ਕੋਲ ਨੇ ਦੋ।
ਤੇ ਤੁਹਾਡੀ ਗੱਲਬਾਤ ਹੋਈ ਸੀ?
ਮੇਰੀ ਗੱਲਬਾਤ ਹੋਈ ਸੀ ਜੀ ਉਹਦੀ 23 ਤਰੀਕ ਨੂੰ ਹੋਈ ਸੀ। ਮੇਰੀ ਮੈਰਿਜ ਐਨੀਵਰਸਰੀ ਹੁੰਦੀ ਹੈ, ਮੈਨੂੰ ਵਿਸ਼ ਕੀਤਾ ਉਹਨੇ। ਉਹ ਕਹਿੰਦਾ ਸੀ, ਪਾਪਾ, ਮੈਂ ਤੁਹਾਡੇ ਵਾਸਤੇ ਸਮਾਨ ਲੈ ਕੇ ਆਵਾਂ।
ਤੇ ਸਰਦਾਰ ਜੀ, ਉਹ ਆਪਣਾ ਕੋਈ ਆਮਦਨ ਦਾ ਸਾਧਨ ਇਸ ਤੋਂ ਬਿਨਾਂ ਕੋਈ ਹੈ ਵੀ ਕੋਈ?
ਬਸ ਇਹਦੇ 'ਤੇ ਡਿਪੈਂਡ ਸੀ ਜੀ ਅਸੀਂ ਜ਼ਿਆਦਾ।
ਅੱਛਾ ਜੀ, ਇਹੀ ਮਤਲਬ ਕਮਾਈ ਵਾਲਾ ਸਾਧਨ?
ਇਹ ਜ਼ਿਆਦਾ ਪੈਸੇ, ਮਤਲਬ ਜਿਵੇਂ ਘਰ ਵੀ ਇਹਨੇ ਬਣਾਇਆ ਸੀ, ਹੁਣ ਵੀ ਸਾਰਾ ਖਰਚਾ ਇਹੀ ਦਿੰਦੇ ਸੀ।
ਸਾਰਾ ਖਰਚਾ ਇਹੀ ਕਰਦਾ ਸੀ?
ਹਾਂਜੀ।
ਤੇ ਸਰਕਾਰਾਂ ਵੱਲੋਂ, ਮਤਲਬ ਇੱਥੋਂ ਵੱਲੋਂ ਕੋਈ ਸਹਾਇਤਾ ਮਿਲੀ ਜੀ ਆਪਾਂ ਨੂੰ?
ਹਾਂਜੀ, ਉੱਥੇ ਬੇਟੀ ਦੱਸਦੀ ਕੁਛ NGO ਹੈਗੇ ਨੇ ਉੱਥੇ, ਉਹ ਉਹਨਾਂ ਦੀ ਹੈਲਪ ਕਰ ਰਹੇ ਨੇ। ਆਪਾਂ ਉਹ NGO ਵਾਲਿਆਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਔਖੀ ਘੜੀ ਸਾਡਾ ਸਾਥ ਦਿੱਤਾ। ਪਰ ਇੱਥੋਂ ਦੀ ਸਰਕਾਰ ਨੇ ਸਾਡੇ ਨਾਲ ਕੋਈ ਅੱਜ ਤੱਕ ਕੋਈ ਨਾ ਬੰਦਾ ਆਇਆ ਸਾਡੇ ਕੋਲ, ਨਾ ਕੋਈ ਕੰਟੈਕਟ ਕੀਤਾ ਕਿਸੇ ਨੇ।
ਕੋਈ ਤੁਸੀਂ ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਇਸ ਬਾਰੇ?
ਸਰਕਾਰ ਇਹ ਜੇ ਉਹਨਾਂ ਕੋਲ ਹੋ ਸਕਦਾ ਕੁਛ ਸਾਡੀ ਹੈਲਪ ਕਰ ਸਕਦੇ ਨੇ ਤਾਂ ਕਰਨ, ਨਹੀਂ ਤਾਂ ਚਲੋ ਸਾਡਾ ਬੱਚਾ ਤਾਂ ਚਲਾ ਹੀ ਗਿਆ ਜੀ।
ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਜੀ, ਉਹ ਕੀ ਲੱਗਦੇ ਸੀ?
ਮੇਰੇ ਕਜ਼ਨ ਬ੍ਰਦਰ ਸੀ, ਛੋਟਾ ਭਰਾ ਸੀ।
ਜੀ, ਤੇ ਕਿਵੇਂ ਹੋਇਆ, ਤੁਹਾਨੂੰ ਪਤਾ ਲੱਗਿਆ ਉਹਦੇ ਬਾਰੇ ਜਾਣ?
ਐਕਚੁਅਲੀ ਵੀਕਐਂਡ ਤੇ ਉਹਦਾ ਸ਼ੌਂਕ ਸੀ ਘੁੰਮਣ ਦਾ ਹਮੇਸ਼ਾ। ਜਦੋਂ ਛੁੱਟੀਆਂ ਹੋਣੀਆਂ ਦੋ ਤਿੰਨ, ਉਹਨੇ ਘੁੰਮਣ ਵਾਸਤੇ ਜਾਣਾ ਆਪਣੀ ਫਿਓਂਸੀ ਨਾਲ ਤੇ ਨੈਕਸਟ ਮੰਥ ਉਹਦੀ ਮੈਰਿਜ ਸੀ। ਹੁਣ ਵੀ ਜਿੱਥੇ ਗਏ ਸੀ ਘੁੰਮਣ, ਉਹ ਸਿਡਨੀ ਤੋਂ 6 ਘੰਟੇ ਔਰ ਬ੍ਰਿਸਬਨ ਦੇ ਵਿੱਚ ਸਫ਼ਰ ਸੀ ਉਹ। ਤੇ ਉੱਥੇ ਪਾਣੀ 'ਚ ਗਏ ਨੇ ਤੇ ਪਾਣੀ ਵੀ ਕੋਈ ਐਡਾ ਉਹ ਨਹੀਂ ਸੀ, ਉੱਥੇ 5-5 ਸਾਲ ਦੇ ਬੱਚੇ ਵੀ ਨਹਾਉਂਦੇ ਪਏ ਸਨ। ਤੇ ਅੱਗੇ ਜਿਵੇਂ ਗਏ ਨੇ, ਅੱਗੇ ਪਰਮਾਤਮਾ ਜਾਣੇ ਪਾਣੀ ਖਤਮ ਹੋਇਆ, ਰੇਤ ਆਈ ਏ, ਖੱਡਾ ਆਇਆ। ਦੋਵੇਂ ਬਚਪਨ ਦੇ ਦੋਸਤ ਸਨ, ਸਾਹਿਲ ਤੇ ਸਚਿਨ, ਦੋਨੋਂ ਹੀ ਅੰਦਰ ਚਲੇ ਗਏ। ਬਲਕਿ ਸਚਿਨ ਦੀ ਵਾਈਫ ਨੇ ਪਿੱਛੋਂ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਫੜ ਲਿਆ। ਤੁਰੰਤ ਰੈਸਕਿਊ ਟੀਮ ਆਈ ਉੱਥੇ, ਰੈਸਕਿਊ ਟੀਮ ਨੇ ਬਾਹਰ ਕੱਢਿਆ।
ਤੇ ਪਰ ਉਹ ਤਬ ਤੱਕ।
ਜਿਹੜੇ ਰੈਸਕਿਊ ਟੀਮ ਹੈ, ਉਹਨਾਂ ਨਾਲ ਕੋਈ ਗੱਲ ਹੋਈ ਹੋਵੇ, ਕੀ ਦੱਸਦੇ, ਕਿੰਨਾ ਕੁ ਡੂੰਘਾ ਖੱਡਾ ਸੀਗਾ ਜੀ ਇਹ?
ਦੇਖੋ, ਗੱਲਾਂ ਕਈ ਆਉਂਦੀਆਂ, ਕੋਈ ਖੱਡਾ ਕਹਿ ਰਿਹਾ, ਕੋਈ ਗਾਬ ਕਹਿ ਰਿਹਾ ਕਿ ਗਾਬ ਸੀ, ਉਹ ਪਾਣੀ ਖਤਮ ਹੋ ਜਾਂਦਾ, ਰੇਤ ਸੀ, ਰੇਤ ਅੰਦਰ ਖਿੱਚ ਕੇ ਲਾਈ ਗਈ, ਉਹ ਰੇਤ ਅੰਦਰ ਚਲੀ ਗਈ।
ਆਪਾਂ ਨੂੰ ਮਤਲਬ ਪਤਾ ਨਹੀਂ ਹੈ ਵੀ ਖੱਡਾ ਸੀ ਜਾਂ ਕੀ ਸੀਗਾ ਜੀ।
ਕੁਛ ਨਾ, ਕੁਛ ਨਹੀਂ ਪਤਾ ਜੀ ਇਸ ਬਾਰੇ। ਸਾਡੇ ਨਾਲ ਸਚਿਨ ਖਿੱਲਨ।
ਆਪਣੇ ਕਜ਼ਨ ਦਾ ਨਾਂ ਕੀ ਸੀਗਾ ਜੀ? ਆਪਣਾ ਸਚਨ ਸੀਗਾ ਤੇ ਦੂਜਾ ਜਿਹੜਾ ਇਹਦਾ ਦੋਸਤ ਸੀਗਾ ਜੀ?
ਹਾਂਜੀ। ਸਾਹਿਲ ਬਤਰਾ।
ਉਹ ਕਿੱਥੋਂ ਦੇ ਸੀਗੇ ਜੀ?
ਉਹ ਕਰਨਾਲ ਤੋਂ ਨੇ ਜੀ।
ਅੱਛਾ, ਇਹ ਸ਼ੁਰੂ ਤੋਂ ਮਤਲਬ ਦੋ ਦੋਸਤ ਰਹੇ ਹੈ।
ਇਹ ਬਚਪਨ ਸ਼ੁਰੂ ਤੋਂ ਦੋਸਤ ਨੇ ਹੈ।
ਤੇ ਤੁਹਾਡਾ ਕਿਹੜਾ ਸ਼ਹਿਰ ਹੈ ਜੀ?
ਮੇਰਾ ਪੇਵਾ।
ਅੱਛਾ, ਭੇਵਾ ਤੋਂ ਤੁਸੀਂ ਹੈਗੇ ਆ।
ਹਾਂਜੀ।
ਇਹ ਤੁਸੀਂ ਫਿਰ ਇਹਨਾਂ ਨਾਲ ਮਤਲਬ ਸ਼ੁਰੂ ਤੋਂ ਹੀ ਹੈ ਨਾ ਤੁਹਾਡਾ?
ਹਾਂਜੀ, ਸ਼ੁਰੂ ਤੋਂ ਪਰਿਵਾਰਿਕ ਰਿਸ਼ਤੇਦਾਰੀ ਹੈ, ਕੁਝ ਪਿਆਰ ਬਹੁਤ ਜ਼ਿਆਦਾ ਹੈ, ਜਿਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਵੀ ਦੁੱਖ ਸਾਰੇ ਪਰਿਵਾਰ ਤੇ ਹੀ ਆ ਗਿਆ ਸਾਡੇ ਤੇ, ਸਾਡਾ ਤੇ ਸਾਰਾ ਕੁਝ ਲੁੱਟਿਆ ਗਿਆ ਜੀ, ਲੁੱਟਿਆ ਗਿਆ।
ਲੁੱਟਿਆ ਗਿਆ ਜੀ। ਹੁਣ ਕੀ ਦੱਸਦੇ ਆ ਵੀ ਮਤਲਬ ਬੋਡੀ ਕਦੋਂ ਤੱਕ ਉਮੀਦ ਹੈ ਆਉਣ ਦੀ?
ਬੋਡੀ ਜੀ ਵੈਡਨਸਡੇ ਨੂੰ ਸਵੇਰੇ ਆਣੀ ਹੈ, 4:30 ਵਜੇ ਦਿੱਲੀ ਪਹੁੰਚੇਗੀ। ਵੈਡਨਸਡੇ ਦਾ ਹੀ ਸੰਸਕਾਰ ਰੱਖਿਆ ਜੀ 2 ਵਜੇ ਦਾ।
ਤੇ ਉਹ ਕੌਣ ਲੈ ਕੇ ਆ ਰਿਹਾ ਕੋਈ ਕੀ?
ਉੱਥੋਂ ਸਾਰਾ, ਉੱਥੋਂ ਦੀ ਇੱਕ ਸੰਸਥਾ ਹੈ, ਉਹਨਾਂ ਨੇ ਸਾਰਾ ਸਿਸਟਮ ਉਠਾਇਆ। ਸਿਸਟਰ ਛੋਟੀ ਉੱਥੇ ਹੈ, ਉਹਨਾਂ ਦੇ ਹਸਬੈਂਡ ਨੇ, ਉਹ ਆ ਰਹੇ ਨੇ ਨਾਲ।
ਅੱਛਾ, ਉਹ ਨਾਲ ਨਾਲ ਆਉਣਗੇ ਜੀ।
ਹਾਂ ਹਾਂਜੀ, ਪੇਰੈਂਟਸ ਨੇ ਨਾਲ।
ਜਿਹੜੇ ਤੁਹਾਨੂੰ ਪਤਾ ਲੱਗਿਆ ਹੋਵੇ ਵੀ ਜਿਹੜੇ ਆਪਣੇ ਉੱਥੇ ਬੰਦੇ, ਆਪਣੀ ਕਮਿਊਨਿਟੀ ਰਹਿੰਦੀ ਹੈ ਭਾਰਤ ਦੀ ਹੈ, ਪੰਜਾਬ ਦੀ, ਉਹ ਮਤਲਬ ਸਹਾਇਤਾ ਕਰ ਰਹੇ ਕੁਛ ਆਪਣੀ?
ਹਾਂਜੀ, ਕਾਫੀ ਉੱਥੇ ਕਾਫੀ ਹੈਲਪ ਹੋ ਰਹੀ। ਉੱਥੋਂ ਦੀ ਜਿਹੜੀ ਵੀ ਸੰਸਥਾ ਬਣੀ ਹੋਈ ਹੈ, ਉਹਨਾਂ ਨੇ ਸਾਨੂੰ ਬਹੁਤ ਮਦਦ ਕੀਤੀ ਹੈ ਜੀ। ਹਾਂ, ਉਹਨਾਂ ਨੇ ਹੈਲਪ ਕੀਤੀ।
ਅੱਛਾ, ਉਹਨਾਂ ਨੇ ਮਤਲਬ ਕਾਫੀ ਹੈਲਪ ਕੀਤੀ ਹੈ ਵੀ ਇਹਦੇ ਵਿੱਚ ਜੀ।
ਹਾਂਜੀ, ਕਿਉਂਕਿ
ਤੇ ਹੋਰ ਤੁਸੀਂ ਮਤਲਬ ਇੱਥੇ ਕੀ ਆਪਣੀ ਜਿਹੜੀ ਆਪਣੀ ਭਾਰਤ ਸਰਕਾਰ ਹੈਗੀ ਹੈ, ਇਹਨਾਂ ਨੇ ਕੋਈ ਤੁਹਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਜੀ, ਸਾਡੇ ਨਾਲ ਕਿਸੇ ਨੇ ਕੋਈ ਕੰਟੈਕਟ ਨਹੀਂ ਕੀਤਾ। ਭਾਰਤ ਸਰਕਾਰ ਤੇ ਬਹੁਤ ਦੂਰ ਦੀ ਗੱਲ ਹੈ ਜੀ, ਸਾਡੇ ਕੋਲ ਤਾਂ ਕੋਈ ਪੰਜਾਬ ਸਰਕਾਰ ਦੇ ਵੀ ਕਿਸੇ ਬੰਦੇ ਨੇ ਗੱਲ ਨਹੀਂ ਹੋਈ ਕਿਸੇ ਨਾਲ।
ਇਹ ਇਸ ਗੱਲ ਨੂੰ ਨਾਲੇ ਮਤਲਬ ਹਫ਼ਤੇ ਤੋਂ ਵੱਧ ਬੀਤ ਗਿਆ, ਮਤਲਬ ਹਜੇ ਤੱਕ ਕਿਸੇ ਨੂੰ ਮਤਲਬ ਇਸ ਗੱਲ ਦਾ ਨਹੀਂ ਪਤਾ ਲੱਗਿਆ ਹੈਗਾ ਵੀ ਸਾਡੇ ਬੰਦੇ ਬਾਹਰ ਗਏ ਸੀ ਰੋਜੀ ਰੋਟੀ ਵਾਸਤੇ ਤੇ ਉੱਥੇ ਹੀ ਰਹਿ ਗਏ ਜਾ ਕੇ।
ਜੀ, ਵੱਧ ਹੋ ਗਿਆ ਜੀ। ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ ਜੀ, ਨਾ ਜੀ। ਉਹ ਵੋਟਾਂ ਵਾਸਤੇ ਹੀ ਆਉਂਦੇ ਨੇ ਜੀ, ਉਂਝ ਨਹੀਂ ਆ ਸਕਦੇ ਨੇ ਜੀ।
ਠੀਕ ਹੈ, ਬਸ ਸਰਕਾਰਾਂ ਨੇ ਕੋਈ ਬਹੁਤੀ ਜ਼ਿਆਦਾ ਸਿੰਪਥੀ ਨਹੀਂ ਦਿਖਾਈ ਕਿਸੇ ਪਾਸੇ।
ਹੈ ਹੀ ਨਹੀਂ ਕੁਛ, ਬਹੁਤੀ ਕੀ ਹੈ ਹੀ ਨਹੀਂ ਜੀ ਕੁਛ,
ਅੱਛਾ, ਜਿਵੇਂ ਸਰਦਾਰ ਜੀ ਦੱਸਦੇ ਵੀ ਹੁਣ ਇਹਨਾਂ ਦਾ ਮਤਲਬ ਆਮਦਨੀ ਦਾ ਸਾਧਨ ਵੀ ਕੋਈ ਹੈ ਨਹੀਂਗਾ,
ਕੋਈ ਸਾਧਨ ਨਹੀਂ ਜੀ। ਉਹ ਬੱਚਾ ਸੀ, ਉਹੀ ਸਾਰਾ ਕੁਝ ਕਰਦਾ ਸੀ।
ਕਿਉਂਕਿ ਹੁਣ ਇਹਨਾਂ ਦੀ ਉਮਰ ਵੀ ਕਾਫੀ ਜ਼ਿਆਦਾ ਹੈ ਵੀ ਹੈ।
ਔਰ ਬਿਲਕੁਲ ਬਿਲਕੁਲ ਜੀ, ਬਿਲਕੁਲ, ਉਹੀ ਸਾਰਾ ਕੁਝ ਕਰਦਾ ਸੀ। ਉਹੀ ਜੋ ਵੀ ਕਰਨਾ ਉਹਦੇ ਤੇ ਡਿਪੈਂਡ ਸੀ। ਉਹਨੇ ਇਹਨਾਂ ਨੂੰ ਬਸ ਇਹੀ ਕਹਿੰਦਾ ਸੀ, ਤੁਸੀਂ ਪਰਵਾਹ ਨਹੀਂ ਕਰਨੀ, ਮੈਂ ਬੈਠਾ।
ਠੀਕ ਹੈ।
ਠੀਕ ਹੈ।
ਤੇ ਹੁਣ ਮਤਲਬ ਹੁਣ ਪਰਵਾਹ ਹੀ ਪਰਵਾਹ ਕਰਨੀ ਪੈਣੀ ਇਹਨਾਂ ਨੂੰ।
ਕੋਠੀ ਸਾਰਾ ਕੁਝ ਕਰਨੀ ਪੈਣੀ ਜੀ, ਲੋਨ ਵੀ ਖੜੇ ਨੇ।
ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ ਕੋਈ ਵੀ ਤੁਹਾਨੂੰ ਕੋਈ ਆਮਦਨੀ ਦਾ ਸਾਧਨ ਕੋਈ ਤਰ੍ਹਾਂ ਮਾੜੀ ਮਾੜੀ ਹੈਲਪ ਕੀਤੀ ਜਾਵੇ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਸਰਕਾਰ ਨੂੰ ਮੰਗ ਕਰਨੇ ਆ ਜੀ, ਵੱਧ ਤੋਂ ਵੱਧ ਜੋ ਸਾਡੀ ਤੁਸੀਂ ਮਦਦ ਕਰ ਸਕਦੇ ਹੋ ਤਾਂ ਕਰੋ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।